ਤੇ ਕਣਕ ਕੁਣਕ ਮਿਲਦੀ ਉਹ ਵੀ ਘੱਟ ਮਿਲਦੀ ਹੁਣ। 6 ਦੀ 7 ਚ 5 ਕਿਲੋ ਕਰਤੀ ਆ ਜੀ। ਕਿੱਧਰ ਜਾਈਏ ਗਰੀਬ ਬੰਦੇ ਦੱਸੋ?
ਪਰ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਕਿ ਮੈਂ ਮਜ਼ਦੂਰਾਂ ਨੂੰ ਕਾਰੋਬਾਰ ਵੀ ਦਊਂਗਾ, ਮਨਰੇਗਾ ਕੰਮ ਵੀ ਦਊਂਗਾ।
ਦਊਂਗਾ, ਹਾਂਜੀ।
ਫਿਰ ਜਿਹੜੀ ਤੁਸੀਂ ਆਟਾ ਦਾਲ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਸੀ ਘਰ ਘਰ ਪਹੁੰਚਾ ਦਿੱਤਾ।
ਨਾ ਜੀ, ਕੋਈ ਨਹੀਂ ਆਉਣੀ, ਉਹ ਡਿਪੋ ਵਾਲੇ ਖਾਈ ਜਾਂਦੇ, ਕਿਹੜੀ ਹੈਗੀ।
ਡਿਪੂ ਵਾਲੇ ਖਾਈ ਜਾਂਦੇ ਆ।
ਹਾਂ।
ਜਿੱਤੂਗਾ ਅੰਮ੍ਰਿਤਪਾਲ।
ਅੰਮ੍ਰਿਤਪਾਲ ਜਿੱਤੂਗਾ।
ਹਾਂ।
ਤੇ ਅੱਛਾ, ਅੰਮ੍ਰਿਤਪਾਲ ਦਾ ਕਿਹੜਾ ਕੰਮ ਵਧੀਆ ਲੱਗਿਆ?
ਕੰਮ ਉਹਦਾ ਇਹੋ ਹੀ ਵੀ ਜਿਹੜਾ ਨਸ਼ੇ ਪੱਤੇ ਦਾ, ਉਹਨੇ ਆਖਿਆ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ, ਤੇ ਨਸ਼ੇ ਪੱਤਿਆਂ ਦੇ ਉਹਨੇ ਕੰਮ ਕੀਤਾ, ਹੋਰ ਤੇ ਕੋਈ ਨਹੀਂ ਨਸ਼ਾ ਪੱਤਿਆਂ ਦਾ।
ਜਿਹੜੀ ਗੱਲ ਉਹ ਵੀਰ ਨੇ ਕਿਹਾ ਵੀ ਸਾਨੂੰ ਰੋਜ਼ਗਾਰ ਦੀ ਲੋੜ ਆ, ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਦੇ?
ਨਹੀਂ ਜੀ, ਰੋਜ਼ਗਾਰ ਦੀ ਤਾਂ ਵਾਹਿਗੁਰੂ ਕਿਧਰੇ ਗੱਲ ਰਹਿ ਗਈ।
ਹਾਂ।
ਬਾਕੀ ਜੇ ਸਾਡੇ ਬੱਚੇ ਨਸ਼ੇ ਪੱਤੇ ਤੋਂ ਬਚ ਜਾਣ ਨਾ ਤੇ ਸਾਡਾ ਰੋਜ਼ਗਾਰ ਹੀ ਰੋਜ਼ਗਾਰ ਆ।
ਸਲਾਹ ਇਹੋ ਹੀ ਹੈ ਵੀ ਗਰੀਬ ਬੰਦੇ ਦਿਹਾੜੀ ਕੋਲ ਕਾਰੋਬਾਰ ਲੱਭੇ ਤੇ ਫੈਕਟਰੀ ਬਣੇ ਕੋਈ, ਤੇ ਬੰਦੇ ਲੇਬਰ ਤੇ ਜਾਣ ਵਿਚਾਰੇ, ਨਿੱਕੇ ਨਿੱਕੇ ਬੱਚੇ ਘਰ ਕਿੱਧਰ ਜਾਣ?
ਹੂੰ ਹੂੰ ਭੈਣੇ, ਕਿੰਨੀ ਦਿਹਾੜੀ ਮਿਲਦੀ ਹੈ ਤੇ ਰੋਜ਼ ਕੰਮ ਮਿਲ ਜਾਂਦਾ ਤੁਹਾਨੂੰ?
400-500 ਨਾਲ ਕੀ ਬਣਦਾ ਦੱਸੋ ਤੁਸੀਂ?
ਹਾਂਜੀ, ਮਿਲ ਜਾਂਦਾ।
ਕਿੰਨੇ ਦਿਹਾੜੀ ਕਿੰਨੀ ਦਿੰਦੇ ਤੁਹਾਨੂੰ?
300।
300 ਪੂਰਾ?
ਹਾਂਜੀ ਹਾਂਜੀ।
300 ਰੁਪਇਆ? 322 ਰੁਪਏ ਸਰਕਾਰੀ ਦਿਹਾੜੀ ਹੈ।
ਹਾਂਜੀ, 300 ਹੀ ਦਿੰਦੇ ਆ ਨਾ, ਫਿਰ ਉਹਨਾਂ ਨੇ ਵੀ ਖਾਣੇ ਹੁੰਦੇ ਆ ਨਾ ਫਿਰ।
ਉਹ ਉਤਲੇ ਬਾਈ ਨਹੀਂ ਦਿੰਦੇ?
ਨਹੀਂ
ਖਲੋ ਜਾ ਵੀਰ ਜੀ, 300 ਰੁਪਈਆ ਪੂਰਾ ਮਿਲਦਾ ਹੈ।
ਹਾਂ, ਪੁੱਛੋ।
ਉਹਦੇ ਵਿੱਚੋਂ 100 ਦੀ ਖੰਡ, ਚਾਹ, ਰੋਟੀ ਪਾਣੀ ਲਾ ਲਓ ਤੇ ਸਾਨੂੰ 200 ਰੁਪਈਆ ਬਚਦਾ ਹੈ ਤੇ ਕਿਰਾਇਆ ਵੀ
ਕਿਰਾਇਆ ਵੀ ਦਿੰਦੇ ਆ।
ਕਿਰਾਇਆ ਵੀ
ਦਿੰਨੇ।
ਹਾਂਜੀ।
ਸਰਕਾਰ ਪਲੱਸ ਦਿੰਦੀ ਨਾਲ?
ਨਹੀਂ ਜੀ, ਅਸੀਂ ਤੇ ਕਿਰਾਇਆ
ਨਹੀਂ, ਪਰ ਕਿਰਾਇਆ ਹੀ ਦਿੰਦੇ ਆ।
ਕਿਰਾਇਆ ਤੁਸੀਂ ਕੋਲੋਂ ਲੈਂਦੇ ਹੋ?
ਆਪਣੇ ਕੋਲੋਂ ਖੁਦ ਦਿੰਨੇ।
ਹਾਂਜੀ।
ਹਾਂਜੀ।
ਹਾਂਜੀ, ਖੁਦ ਅਸੀਂ ਆਪਣੇ ਕੋਲੋਂ ਕਿਰਾਇਆ ਦਿੰਨੇ, ਖੰਡ ਚਾਹ ਖੜਦੇ, ਰੋਟੀ ਖੜਦੇ, ਸਿਰਫ ਸਾਨੂੰ 200 ਰੁਪਈਆ ਬਚਦਾ ਹੈ।
ਹਾਂ, ਆ ਮਜ਼ਦੂਰ ਵੀਰ ਕਹਿ ਰਿਹਾ ਵੀ ਜਨਾਨੀਆਂ ਨੂੰ ਤਾਂ ਕੰਮ ਤੇ ਖੜਦੇ ਆ ਵੀ ਜਨਾਨੀਆਂ ਪੁੱਛ ਗਿੱਛ ਨਹੀਂ ਕਰਦੀਆਂ, ਉਹ ਜਿੰਨੇ ਪੈਸੇ ਚੁੱਪ ਕਰਕੇ ਦੇ ਦਿੰਦੇ ਉਹਨੇ ਲੈ ਲੈਂਦੀਆਂ।
ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਘੱਟ ਮਿਲਦੇ।
ਘੱਟ ਮਿਲਦੇ ਪੈਸੇ? ਘੱਟ ਮਿਲਦੇ ਆ,
ਹਾਂਜੀ, ਅਸੀਂ ਚਾਹੁੰਦੇ ਵੀ ਸਾਡੀ ਦਿਹਾੜੀ ਵਧੇ ਤੇ ਸਾਡਾ ਕੰਮਕਾਰ ਵੀ ਵਧੇ।
ਦਿਹਾੜੀ ਵਧੇ। ਕਿੰਨੀ ਦਿਹਾੜੀ ਹੁੰਦੀ ਮਿਲਦੀ ਤੁਹਾਨੂੰ ਤੇ ਰੋਜ਼ ਕੰਮ ਨਹੀਂ ਮਿਲਦਾ?
ਸਾਨੂੰ 400 ਰੁਪਈਆ ਇੱਕ ਦਿਨ ਮਿਲ ਗਈ ਦਿਹਾੜੀ, ਦੂਜੇ ਦਿਨ ਦਿਹਾੜੀ ਨਾ ਮਿਲੀ ਤਾਂ 400 ਨੂੰ ਕੀ ਕਰਾਂਗੇ?
ਤੇ ਇਹ ਮਨਰੇਗਾ ਵਿੱਚ ਕਿਉਂ ਨਹੀਂ ਤੁਸੀਂ ਜਾਂਦੇ? ਮਨਰੇਗਾ ਤੇ ਰੋਜ਼ਾਨਾ 322 ਰੁਪਏ ਦਿਹਾੜੀ ਮਿਲਦੀ ਮਿਲਦੀ ਹੈ।
ਖੜਦਾ ਹੀ ਕੋਈ ਨਹੀਂ ਸਾਨੂੰ ਨਰੇਗਾ ਵਾਲਾ ਤੇ ਖੜੀ ਹੈਗੀ।
ਕਾਰਡ ਕੋਡ ਬਣੇ ਨਹੀਂ ਤੁਹਾਡੇ?
ਕਾਰਡ ਬਣੇ ਆ ਜੀ, ਕਾਰਡ ਵਿਖਾ ਦਾਂਗੇ ਤੁਹਾਨੂੰ।
ਵੋਟਾਂ ਪਾਵਾਂਗੇ ਮੋਦੀ ਨੂੰ। ਸਿਲੰਡਰ ਦਿੱਤੇ, ਲਾਕਡਾਊਨ ਚ ਪੈਸੇ ਦਿੱਤੇ ਆ।
ਮੋਦੀ ਨੂੰ। ਅੱਛਾ,
ਮੋਦੀ ਨੂੰ ਪਾਵਾਂਗੇ, ਮੋਦੀ ਜਿੰਦਾਬਾਦ।
ਨਹੀਂ, ਕੰਮ ਤਾਂ ਮਨਰੇਗਾ 'ਚ ਕਰ ਰਹੇ ਹੋ, ਭਗਵੰਤ ਮਾਨ ਨੇ ਕੰਮ ਦਿੱਤਾ ਤੁਹਾਨੂੰ, ਕਿਰਾਇਆ ਤੁਹਾਡਾ ਮਾਫ ਹੋ ਗਿਆ, ਪਰ ਵੋਟਾਂ ਮੋਦੀ ਨੂੰ ਕਿਉਂ?
ਕਿਰਾਇਆ ਨਹੀਂ ਸਾਡਾ ਮਾਫ ਹੋਇਆ, ਕਿਰਾਇਆ ਖੁਦ ਆਪਣੇ ਕੋਲੋਂ ਦਿੰਨੇ।
ਨਹੀਂ ਨਹੀਂ, ਬੱਸ ਕਿਰਾਇਆ ਤਾਂ ਮਾਫ ਆ।
ਬੱਸ ਕਿਰਾਇਆ ਉਹ ਮਤਲਬ ਬੱਸ ਕਿਰਾਇਆ ਹੋਊ ਇੱਧਰ ਦੂਰਾਂ ਦਾ ਮਾਫ, ਤੇ ਪਰ ਜਦੋਂ ਅਸੀਂ ਪਿੰਡਾਂ ਵਿੱਚ ਆਉਣਾ ਹੀ ਆਪਦਾ ਕਿਰਾਇਆ ਲਾ ਕੇ ਆਉਣੇ ਆ।
ਹਾਂ, ਸਰਕਾਰ ਦਾ ਇਹ ਦਾਅਵਾ ਹੈ ਕਿ ਤੁਸੀਂ ਸਿੱਧਾ ਡੀਸੀ ਕੋਲੋਂ ਜਾ ਕੇ ਕੰਮ ਮੰਗ ਸਕਦੇ ਹੋ, ਜੇ ਤੁਹਾਨੂੰ ਉਹ ਕੰਮ ਨਹੀਂ ਦਿੰਦਾ ਤੇ ਤੁਸੀਂ 100 ਦਿਨ ਦਾ ਭੱਤਾ ਉਹਨਾਂ ਤੋਂ ਘਰ ਬੈਠੇ ਲੈ ਸਕਦੇ ਹੋ।
ਹਾਂਜੀ, ਇਹਨਾਂ ਨੂੰ ਕੱਟ ਦੇ ਨਾਲ ਦਿੰਦਾ ਹੀ ਕੋਈ ਨਹੀਂ ਗੇ।
ਕੋਈ ਨਹੀਂ ਦਿੰਦਾ। Surkhab TV ਨਾਲ ਜੁੜੇ ਹੋ ਦੋਸਤੋ, ਤੇ ਅੱਜ ਚੁਣਾਵ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਅਸੀਂ ਤੁਹਾਡੀ ਹਰ ਵਰਗ ਦੇ ਨਾਲ ਗੱਲਬਾਤ ਕਰਾਈਏ, ਲੀਡਰਾਂ ਦੇ ਨਾਲ ਗੱਲਾਂ ਬਾਤਾਂ ਕਰਾਈਆਂ, ਚੋਣ ਪ੍ਰਚਾਰ ਕਰ ਰਹੇ ਵਰਕਰਾਂ ਦੇ ਨਾਲ ਗੱਲਾਂ ਬਾਤਾਂ ਕਰਾਈਆਂ, ਪਰ ਅੱਜ ਇੱਕ ਵੱਖਰੀ ਵੀਡੀਓ ਲੈ ਕੇ ਆਇਆ ਤੁਹਾਡੇ ਸਾਹਮਣੇ। ਇੱਕ ਤਸਵੀਰ ਦਿਖਾ ਦਿਓ, ਕੈਮਰਾਮੈਨ ਨੂੰ ਕਵਾਂਗਾ ਕਿ ਸਾਰੇ ਨੌਜਵਾਨ, ਇਹ ਉਹ ਲੋਕ ਨੇ ਜਿਹੜੇ ਰੋਜ਼ਾਨਾ ਆਪਣੇ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਘਰੋਂ ਨਿਕਲਦੇ ਨੇ, 7-8 ਵਜੇ ਇੱਥੇ ਟਿਫਨ ਲੈ ਕੇ ਆ ਜਾਂਦੇ ਨੇ, ਕੰਮ ਮਿਲਦਾ ਤੇ ਲਾ ਲੈਂਦੇ ਨੇ, ਜੇ ਕੰਮ ਨਹੀਂ ਮਿਲਦਾ ਤੇ ਆਪਣੀ ਰੋਟੀ ਖਾ ਕੇ ਦੁਬਾਰਾ ਘਰ ਨੂੰ ਚਲੇ ਜਾਂਦੇ ਨੇ। ਆਓ ਇਹਨਾਂ ਦੀ ਵੀ ਗੱਲਬਾਤ ਸੁਣਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੰਮਕਾਰ ਜੀ ਮੰਦਾ ਠੰਡਾ, ਕੋਈ ਖੜਦਾ ਨਹੀਂ, ਕੰਮਕਾਰ ਹੈ ਨਹੀਂ ਗਾ ਇੱਥੇ।
ਕਿਹੜਾ ਪਿੰਡ ਆ ਤੁਹਾਡਾ?
ਆਪਣਾ ਪਿੰਡ ਖਾੜਾ ਜੀ।
ਅੱਛਾ, ਵਾਰੀ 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 ਵਾਰੀ।
ਹਾਂ,
ਹਾਂਜੀ, ਬੋਲੋ ਬੋਲੋ।
ਤੇ ਕਣਕ ਕੁਣਕ ਮਿਲਦੀ ਉਹ ਵੀ ਘੱਟ ਮਿਲਦੀ ਹੁਣ, 6 ਦੀ 7 ਚ 5 ਕਿਲੋ ਕਰਤੀ ਆ ਵੀ। ਕਿੱਧਰ ਜਾਈਏ ਗਰੀਬ ਬੰਦੇ ਦੱਸੋ?
ਪਰ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਕਿ ਮੈਂ ਮਜ਼ਦੂਰਾਂ ਨੂੰ ਕਾਰੋਬਾਰ ਵੀ ਦਊਂਗਾ, ਮਨਰੇਗਾ ਕੰਮ ਵੀ ਦਊਂਗਾ।
ਦਊਂਗਾ, ਹਾਂਜੀ।
ਫਿਰ ਜਿਹੜੀ ਤੁਸੀਂ ਆਟਾ ਦਾਲ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਸੀ ਘਰ ਘਰ ਪਹੁੰਚਾ ਦਿੱਤਾ।
ਨਾ ਜੀ, ਕੋਈ ਨਹੀਂ ਆਉਣੀ, ਉਹ ਡਿਪੋ ਵਾਲੇ ਖਾਈ ਜਾਂਦੇ, ਕਿਹੜੀ ਹੈਗੀ।
ਡਿਪੂ ਵਾਲੇ ਖਾਈ ਜਾਂਦੇ ਆ।
ਹਾਂ, ਕੋਈ ਨਹੀਂ, ਇਕੱਠ ਨਹੀਂ ਹੋਇਆ, ਪਤਾ ਨਹੀਂ ਕਿਵੇਂ 10 ਬੰਦਿਆਂ ਦਾ ਇਕੱਠ ਹੋ ਗਿਆ ਜੋ।
ਉਹ ਤੁਸੀਂ ਇਹਦੀ ਕੋਈ ਸ਼ਿਕਾਇਤ ਵਗੈਰਾ ਕੀਤੀ? ਹਾਂ,
ਠੀਕ ਆ ਨਾ, ਮਾੜੇ ਬੰਦੇ ਦੀ ਸੁਣਾਈ ਨਹੀਂ ਹੈਗੀ ਕਿਤੇ ਵੀ।
ਇੱਕ ਕੋਈ ਸਲਾਹ ਦੇਣੀ ਹੋਵੇ ਸਰਕਾਰ ਨੂੰ, ਕੀ ਦਿਓਗੇ?
ਸਲਾਹ ਇਹੋ ਹੀ ਹੈ ਵੀ ਗਰੀਬ ਬੰਦੇ ਦਿਹਾੜੀ ਕੋਲ ਕਾਰੋਬਾਰ ਲੱਭੇ ਤੇ ਫੈਕਟਰੀ ਬਣੇ ਕੋਈ, ਤੇ ਬੰਦੇ ਲੇਬਰ ਤੇ ਜਾਣ ਵਿਚਾਰੇ, ਨਿੱਕੇ ਨਿੱਕੇ ਬੱਚੇ ਘਰ ਕਿੱਧਰ ਜਾਣ? 400-500 ਨਾਲ ਕੀ ਬਣਦਾ ਦੱਸੋ ਤੁਸੀਂ?
ਕਿੰਨੀ ਦਿਹਾੜੀ ਹੁੰਦੀ ਮਿਲਦੀ ਤੁਹਾਨੂੰ ਤੇ ਰੋਜ਼ ਕੰਮ ਨਹੀਂ ਮਿਲਦਾ?
ਸਾਨੂੰ 400 ਰੁਪਈਆ ਇੱਕ ਦਿਨ ਮਿਲ ਗਈ ਦਿਹਾੜੀ, ਦੂਜੇ ਦਿਨ ਦਿਹਾੜੀ ਨਾ ਮਿਲੀ ਤਾਂ 400 ਨੂੰ ਕੀ ਕਰਾਂਗੇ?
ਤੇ ਇਹ ਉਹ ਮਨਰੇਗਾ ਵਿੱਚ ਕਿਉਂ ਨਹੀਂ ਤੁਸੀਂ ਜਾਂਦੇ? ਮਨਰੇਗਾ ਤੇ ਰੋਜ਼ਾਨਾ 322 ਰੁਪਏ ਦਿਹਾੜੀ ਮਿਲਦੀ ਮਿਲਦੀ ਹੈ।
ਖੜਦਾ ਹੀ ਕੋਈ ਨਹੀਂ ਸਾਨੂੰ ਨਰੇਗਾ ਵਾਲਾ ਤੇ ਖੜੀ ਹੈਗੀ।
ਕਾਰਡ ਕੋਡ ਬਣੇ ਨਹੀਂ ਤੁਹਾਡੇ?
ਕਾਰਡ ਬਣੇ ਆ ਜੀ, ਕਾਰਡ ਵਿਖਾ ਦਾਂਗੇ ਤੁਹਾਨੂੰ।
ਕਾਰਡ ਬਣੇ, ਤੁਸੀਂ ਜਾ ਕੇ ਵੇਖੋ, ਸਰਕਾਰ ਦਾ ਇਹ ਦਾਅਵਾ ਹੈ ਕਿ ਤੁਸੀਂ ਸਿੱਧਾ ਡੀਸੀ ਕੋਲੋਂ ਜਾ ਕੇ ਕੰਮ ਮੰਗ ਸਕਦੇ ਹੋ।
ਹਾਂਜੀ,
ਜੇ ਤੁਹਾਨੂੰ ਉਹ ਕੰਮ ਨਹੀਂ ਦਿੰਦਾ ਤੇ ਤੁਸੀਂ 100 ਦਿਨ ਦਾ ਭੱਤਾ ਉਹਨਾਂ ਤੋਂ ਘਰ ਬੈਠੇ ਲੈ ਸਕਦੇ ਹੋ।
ਇਹਨਾਂ ਨੂੰ ਕੱਟ ਦੇ ਨਾਲ ਦਿੰਦਾ ਹੀ ਕੋਈ ਨਹੀਂ ਗੇ, ਉਹ ਨਹੀਂ।
ਕੋਈ ਨਹੀਂ ਦਿੰਦਾ।
ਕਣਕ ਘਟ ਗਈ, ਤੁਹਾਨੂੰ ਦੱਸਿਆ ਡਿਪੂ ਨਹੀਂ ਮਿਲੇ ਨਹੀਂ, ਤੇ ਝੂਠ ਮਾਰੀਏ।
ਕਦੀ ਮਿਲੇ ਜਾ ਕੇ? ਤੇ ਫਿਰ ਮਿਲੋਗੇ ਤੇ ਫੇਰ ਹੀ ਕੰਮ ਹੋਣਗੇ ਨਾ।
ਪਹੁੰਚ ਇਕੱਠ ਨਹੀਂ ਹੈਗਾ ਤੇ ਜਾਂਦਾ ਨਹੀਂ ਕੋਈ ਤੇ।
ਹਾਂ, ਕਿਹੜਾ? ਅੱਛਾ, ਆਮ ਆਦਮੀ ਪਾਰਟੀ ਤੋਂ ਨਾਰਾਜ਼ ਨਜ਼ਰ ਆਏ, ਹੁਣ ਫਿਰ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਓਗੇ?
ਇਹਨਾਂ ਨੇ ਸਵੇਰੇ ਗੱਡੀ ਕਰਨਾ, ਉਹ ਵੇਖੋ ਕੀ ਹੁੰਦਾ ਹੁਣ ਗਾੜੀ ਜੀ ਜਿਹੜੇ ਬਣੇ।
ਵੋਟਾਂ ਫੇਰ ਵੀ ਕਿਸੇ ਨੂੰ ਤੇ ਪਾਓਗੇ ਹੀ,
ਵੋਟ ਨਾ ਪਾਵਾਂਗੇ, ਇਹਨੂੰ ਪਾ ਕੇ ਆ ਜਾਂਗੇ ਘਰ ਨੂੰ, ਹੋਰ ਕੀ ਕਰਾਂਗੇ?
ਕਿਸੇ ਨੂੰ ਪਾ ਕੇ, ਜਿਹਨੂੰ ਮਰਜ਼ੀ ਪਾ ਕੇ ਆ ਜਾਓ, ਸੋਚਣਾ ਕੁਝ ਨਹੀਂ।
ਹੋਰ ਸੋਚੀਏ।
ਹਾਂਜੀ ਬਾਈ ਜੀ, ਥੋੜਾ ਅੱਗੇ ਆ। ਬਾਬਾ, ਕੀ ਹਾਲ ਚਾਲ ਹੈ?
ਠੀਕ ਹੈ ਜੀ ਵਾਹਿਗੁਰੂ।
ਕਿਵੇਂ ਲੱਗਦਾ ਫਿਰ, ਕੌਣ ਮਾਰੂਗਾ ਬਾਜੀ, ਕੀ ਵੋਟਾਂ 'ਚ ਕੌਣ ਜਿੱਤ ਸਕਦਾ?
ਹਾਂ,
ਵੋਟਾਂ 'ਚ ਕੌਣ ਜਿੱਤੂਗਾ ਬਾਬਾ, ਬੋਲਾ ਤਾਂ ਨਹੀਂ।
ਜਿੱਤੂਗਾ ਅੰਮ੍ਰਿਤਪਾਲ।
ਅੰਮ੍ਰਿਤਪਾਲ ਜਿੱਤੂਗਾ।
ਹਾਂ,
ਤੇ ਅੱਛਾ, ਅੰਮ੍ਰਿਤਪਾਲ ਦਾ ਕਿਹੜਾ ਕੰਮ ਵਧੀਆ ਲੱਗਿਆ?
ਕੰਮ ਉਹਦਾ ਇਹੋ ਵੀ ਜਿਹੜਾ ਨਸ਼ੇ ਪੱਤੇ ਦਾ, ਉਹਨੇ ਆਖਿਆ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ ਤੇ ਨਸ਼ੇ ਪੱਤਿਆਂ ਤੇ ਉਹਨੇ ਕੰਮ ਕੀਤਾ, ਹੋਰ ਤੇ ਕੋਈ ਨਹੀਂ ਨਸ਼ਾ ਪੱਤਿਆਂ ਦਾ।
ਜਿਹੜੀ ਗੱਲ ਉਹ ਵੀਰ ਨੇ ਕਿਹਾ ਵੀ ਸਾਨੂੰ ਰੋਜ਼ਗਾਰ ਦੀ ਲੋੜ ਹੈ, ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਦੇ?
ਰੋਜ਼ਗਾਰ ਦੀ ਤਾਂ ਵਾਹਿਗੁਰੂ ਕਿਤੇ ਗੱਲ ਰਹਿ ਗਈ।
ਹਾਂ,
ਬਾਕੀ ਜੇ ਸਾਡੇ ਬੱਚੇ ਨਸ਼ੇ ਪੱਤੇ ਤੋਂ ਵੱਧ ਜਾਣ ਤੇ ਸਾਡਾ ਰੋਜ਼ਗਾਰ ਹੀ ਰੋਜ਼ਗਾਰ ਆ, ਕਿਉਂਕਿ ਸਾਡੇ ਇੰਨੇ ਬੱਚੇ ਜਿਹੜੇ ਆ ਨਾ, ਬੱਚੇ ਮਰਨ ਦੇ ਆ।
ਸਾਡਾ ਰੋਜ਼ਗਾਰ ਹੈ। ਇਹ ਵੀ ਇਫੈਕਟ ਲਊ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ, ਬੋਲੋ ਬੋਲੋ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਵੇਰ ਤੋਂ 8 ਵਜੇ ਤੋਂ ਲੈ ਕੇ ਅਸੀਂ ਇੱਥੇ ਅੱਡੇ ਦੇ ਵਿੱਚ ਆ ਜਾਂਦੇ ਹਾਂ, ਸਾਨੂੰ ਕੰਮ ਨਹੀਂ ਕੋਈ ਮਿਲਦਾ।
ਹਾਂ ਹਾਂ, ਹੂੰ
ਸਾਡੇ ਮਜ਼ਦੂਰਾਂ ਦੇ ਕੋਈ ਕਾਰਡ ਬਣਨੇ ਚਾਹੀਦੇ ਆ।
ਹੂੰ
ਜਿਵੇਂ ਸਰਕਾਰ ਸਾਨੂੰ ਵਾਅਦੇ ਕਰ ਰਹੀ ਆ ਕਿ ਅਸੀਂ ਤੁਹਾਨੂੰ ਉਹ ਦੇਵਾਂਗੇ, ਇਹ ਦੇਵਾਂਗੇ, ਹਨਾ, ਤੇ ਸਾਨੂੰ ਜ਼ਿਆਦਾ ਨਹੀਂ ਕੋਈ ਸਾਡੇ ਖਾਤਿਆਂ ਦੇ ਵਿੱਚ ਪੈਸੇ ਪੈਣੇ ਚਾਹੀਦੇ ਆ।
ਹੂੰ ਹੂੰ
ਸਾਡੀ ਜਿਹੜੀ ਕਣਕ ਆ ਉਹ ਕੱਟ ਕੇ ਇਹਨਾਂ ਨੇ 5-5 6-6 ਕਿਲੋ ਕਰ ਦਿੱਤੀ ਆ।
ਹੂੰ
ਆਹ ਹੁਣ ਥੋੜ੍ਹੇ ਦਿਨ ਹੋ ਗਏ ਆ ਭਾਜੀ, ਸਾਡੇ ਘਰਾਂ ਦੇ ਵਿੱਚ ਡਰਮ ਆਏ ਨੇ ਕਣਕ ਪਾਉਣ ਵਾਲੇ, ਤੇ ਇਹ ਜਿਹੜੇ ਜ਼ਿਮੀਂਦਾਰ ਲੋਕ ਨੇ ਉਹਨਾਂ ਨੇ ਆਪਣੇ ਘਰਾਂ ਵਿੱਚ ਵੰਡ ਲਏ ਨੇ। ਤੇ ਕਹਿਣਾ ਜੋ ਸਰਕਾਰ ਨੇ ਭੇਜੇ ਆ ਜੀ।
ਡਰਮ ਕਿੱਥੋਂ ਆਏ ਸੀ? ਕਿੱਥੋਂ ਆਏ ਡਰਮ? ਸਰਕਾਰ ਨੇ ਡਰਮ ਭੇਜਿਆ, ਇਹ ਤੁਹਾਨੂੰ ਕਿਹਨੇ ਦੱਸਿਆ?
ਹਾਂਜੀ, ਉਹ ਜੀ ਅਸੀਂ ਪਿੰਡ, ਸਾਡੇ ਆਪਦੇ ਪਿੰਡ ਜੀ, ਡੱਲ ਪਿੰਡ ਵਿੱਚ ਵੰਡੇ।
ਆਏ ਆ ਡਰਮ?
ਹਾਂਜੀ ਹਾਂਜੀ, ਆਏ ਨਹੀਂ ਜੀ, ਆਏ ਆ।
ਮੈਨੂੰ ਯਾਰ ਇਸ ਖਬਰ ਦਾ ਪਤਾ ਹੀ ਨਹੀਂ। ਅੱਛਾ,
ਹਾਂਜੀ, ਮੈਨੂੰ ਵੀ ਕੱਲ੍ਹ ਹੀ ਪਤਾ ਲੱਗਾ, ਮੈਂ ਤਾਂ ਬਾਹਰ ਆ ਜਾਂਦਾ ਜੀ ਕੰਮ ਤੇ।
ਕਿਹੜਾ ਪਿੰਡ ਸੀ ਤੁਹਾਡਾ?
ਸਾਡਾ ਡੱਲ ਪਿੰਡ ਆ ਜੀ।
ਡੱਲ ਪਿੰਡ ਦੇ ਵਿੱਚ ਸਰਕਾਰੀ ਡਰਮ ਆਏ ਸੀ ਕਣਕ ਸਾਂਭਣ ਵਾਸਤੇ, ਉਹ ਜ਼ਿਮੀਂਦਾਰਾਂ ਨੇ ਰੱਖ ਲਏ, ਤੁਹਾਨੂੰ ਨਹੀਂ ਦਿੱਤੇ।
ਹਾਂਜੀ, ਕਣਕ ਸਾਨੂੰ ਕੋਈ ਨਹੀਂ ਦਿੱਤਾ
ਇਹਦੇ ਬਾਰੇ ਤੁਹਾਨੂੰ ਕਿਹਨੇ ਦੱਸਿਆ ਸੀ?
ਜੀ। ਇਹਦੇ ਬਾਰੇ ਮੈਂ ਸਾਡੇ ਘਰਾਂ ਦੇ ਵਿੱਚ ਲਾਗੇ ਆਂਢ ਗੁਆਂਢ ਤੋਂ ਮੈਂ ਸੁਣਿਆ ਜੀ, ਮੈਂ ਤਾਂ ਕੰਮ ਤੇ ਬਾਹਰ ਨਿਕਲ ਆਉਂਦਾ।
ਅੱਛਾ, ਡਰਮ ਕਿਸੇ ਨੂੰ ਮਿਲਿਆ ਵੀ ਆ?
ਤੇ ਮਿਲੇ ਨਹੀਂ ਗੇ ਕੋਈ ਵੀ, ਉਹ ਸਭ ਆਪ ਜ਼ਿਮੀਂਦਾਰਾਂ ਨੇ ਵੰਡ ਲਿਆ।
ਹਾਂ, ਆਪ ਹੀ ਵੰਡ ਲਏ।
ਹਾਂਜੀ।
ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ। ਹਾਂਜੀ, ਬੋਲੋ ਜੀ।
ਹਾਂਜੀ, ਅਸੀਂ ਇਹ ਗੱਲ ਨੇ ਆ ਵੀ ਸਾਨੂੰ ਕੰਮ ਮਿਲੇ ਲੇਬਰ ਨੂੰ ਸਾਰੀ ਨੂੰ।
ਐ ਘੁੰਮ ਜਾਓ। ਹੂੰ ਹੂੰ
ਕੋਈ ਲੇਬਰ ਨੂੰ ਕੰਮ ਨਹੀਂ ਮਿਲਦਾ।
ਹੂੰ
ਕੋਈ ਪਹਿਲਾਂ ਤਾਂ ਇਹ ਵੀ ਤੁਹਾਨੂੰ ਥਾਂ ਦਾਂਗੇ, ਆਹ ਵੇਖੋ ਸਾਰੀ ਲੇਬਰ ਜਿਹੜੀ ਅੱਡੇ ਦੇ ਉੱਤੇ ਖਲੋਤੀ ਆ, ਕਿਸੇ ਨੂੰ ਥਾਂ ਨਹੀਂ ਮਿਲਿਆ ਖਲੋਣ ਵਾਸਤੇ।
ਲਾਗੇ ਹੋ ਜਾਓ।
ਸਾਡਾ ਜਿਹੜਾ ਥਾਂ ਸੀ ਉਹ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਹੈ, ਸਕੂਲ ਵਾਲਿਆਂ ਨੇ ਕਬਜ਼ਾ ਕਰ ਲਿਆ।
ਅੱਛਾ,
ਹੁਣ ਉਹ ਸਾਨੂੰ ਥਾਂ ਨਹੀਂ ਦਿੰਦੇ, ਨਾ ਇਹ ਖਲੋਣ ਜੋਗਾ ਸਾਡੇ ਕੋਲ ਥਾਂ, ਸਾਨੂੰ ਥਾਂ ਖਲੋਣ ਜੋਗਾ ਦੇ ਦੇਵੇ। ਇੱਕ ਸਾਨੂੰ ਕੰਮ ਪੱਕਾ ਮਿਲਣਾ ਚਾਹੀਦਾ ਹੈ। ਕੋਈ ਫੈਕਟਰੀ ਫੁਕਟਰੀ
ਮਨਰੇਗਾ ਚ ਕਿਉਂ ਨਹੀਂ ਜਾਂਦੇ? ਮੈਂ ਵਾਰ-ਵਾਰ ਪੁੱਛ ਰਿਹਾ, ਮਨਰੇਗਾ ਕਿਉਂ ਨਹੀਂ ਜਾਂਦੇ?
ਨਰੇਗਾ ਦੇ ਵਿੱਚ ਅਸੀਂ ਜਾਂਦੇ ਨਹੀਂ, ਨਾ ਕੋਈ ਖੜਦਾ ਹੀ ਆ ਸਾਨੂੰ। ਉਹ ਜਿਹੜੇ ਕੋਈ ਪਿੰਡਾਂ।
ਨਹੀਂ, ਤੁਸੀਂ, ਮੈਂ ਸਿੱਧਾ ਕਹਿ ਰਿਹਾ ਵੀ ਤੁਸੀਂ ਡੀਸੀ ਸਾਹਿਬ ਤੋਂ, ਤੁਸੀਂ ਸਿੱਧਾ ਜਾ ਕੇ ਵੀਡੀਓ ਤੋਂ ਸਿੱਧਾ ਕੰਮ ਦੀ ਮੰਗ ਕਰ ਸਕਦੇ ਹੋ ਤੁਸੀਂ, ਤੇ ਤੁਸੀਂ ਉੱਥੇ ਜਾ ਕੇ ਮਿਲਦੇ ਕਿਉਂ ਨਹੀਂ ਵੀ ਸਾਨੂੰ ਕੰਮ ਦਿਓ?
ਕਾਰਡ ਨਹੀਂ ਬਣਿਆ ਕੋਈ ਵੀ ਹੈ। ਅੱਛਾ ਜੀ, ਤੇ ਜਾਈਏ ਕਿਤੇ।
ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂ, ਆਹ ਆਪਣਾ ਵੀਡੀਓ ਦਫ਼ਤਰ।
ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੇ ਇਹ ਰੱਖ ਲੈਂਦੇ ਆ ਨਾ ਅੱਗੇ ਮੋਹਤਬਾਰ ਬੰਦੇ ਨਰੇਗਾ ਦੇ ਵਿੱਚ, ਉਹ ਪਤਾ ਕੀ ਕਰਦੇ ਨੇ ਸਰ, ਉਹ ਉਹਨਾਂ ਨੂੰ ਜਨਾਨੀਆਂ ਨੂੰ ਲੈ ਜਾਂਦੇ ਨੇ, 200-200 ਰੁਪਏ ਦੇ ਦਿਹਾੜੀ ਦੇ ਲੈ ਜਾਂਦੇ ਨੇ।
ਬੋਲੋ ਬੋਲੋ ਬੋਲੋ, ਪਿੱਛੇ ਜਾਓ। ਹਾਂ, ਅੱਛਾ,
ਉਹ ਸਿੱਧੇ ਸਰਕਾਰ ਤੋਂ ਪੈਸੇ ਆਪਣੇ ਖਾਤਿਆਂ ਵਿੱਚ ਪਵਾ ਲੈਂਦੇ ਨੇ, ਆਪਣੇ ਖਾਤਿਆਂ ਵਿੱਚ ਪਵਾ ਲੈਂਦੇ ਨੇ।
ਪੈਸੇ ਆਪਣੇ ਖਾਤੇ ਵਿੱਚ। ਜੇ ਹੁਣ ਮੰਨ ਲਓ ਕੋਈ ਇਹਦਾ ਪ੍ਰੂਫ ਮੰਗੇ, ਕੋਈ ਇਹਦਾ ਸਬੂਤ ਮੰਗੇ ਤੁਹਾਡੇ ਤੋਂ, ਤੇ ਕਹੋ ਕਿਸ ਤਰ੍ਹਾਂ ਕੀ ਸਬੂਤ ਦਿਆਂਗੇ ਆਪਾਂ ਉਹਨਾਂ ਨੂੰ?
ਹਾਂਜੀ
ਥੋੜੇ ਪਿੱਛੇ ਹੋ ਜਾਓ।
ਸਰ, ਇਹਦਾ ਸਬੂਤ ਸਾਰਿਆਂ ਨੂੰ ਸਾਹਮਣੇ ਆ ਰਿਹਾ ਵਾ ਕਿ ਜਨਾਨੀਆਂ ਦੇ ਰੋਜ਼ ਇੱਥੇ ਟੈਂਪੂ ਭਰ ਭਰ ਜਾਂਦੇ ਨੇ।
ਹਾਂ ਹਾਂ
ਕਿਉਂ ਸਾਡੇ ਅਸੀਂ ਆਪ ਅੱਖੀ ਵੇਹਨੇ ਆ ਜੀ ਕਿ ਜਨਾਨੀਆਂ ਨੂੰ ਦਿਹਾੜੀ ਦਿੰਦੇ ਨੇ।
ਹਾਂ,
ਸਾਡੇ ਪਿੰਡ ਖੁਦ, ਮੈਂ ਤੁਹਾਨੂੰ ਆਹ ਦੇਖ ਲਓ, ਇੱਧਰ ਕੈਮਰਾ ਘੁਮਾਇਓ, ਆਹ ਕੈਮਰਾ ਘੁਮਾਇਓ,
ਉਹ ਕੈਮਰਾ ਦਿਖਾ ਦਿਓ ਜੀ, ਆਹ ਕੈਮਰਾ ਦਿਖਾ ਦਿਓ ਉਧਰ। ਆਹ ਦੇਖੋ, ਜਨਾਨੀਆਂ ਭਰ ਭਰ ਕੇ ਜਾ ਰਹੀਆਂ।
ਟੈਂਪੂ ਦੇਖ ਲਓ ਲੱਦਾ ਜਾਂਦਾ, ਜਨਾਨੀਆਂ ਭਰ ਭਰ ਜਾ ਰਹੀਆਂ, ਬੰਦੇ ਖਲੋਤੇ ਨੇ, ਦੇਖ ਲਓ।
ਹਾਂ ਹਾਂ,
ਹਾਂ, ਤੇ ਸਾਡਾ ਕੋਈ ਰੁਜ਼ਗਾਰ ਨਹੀਂ ਹੈਗਾ।
ਤੁਹਾਡਾ ਰੋਜ਼ਗਾਰ ਨਹੀਂ ਹੈਗਾ।
ਤੇ ਇਹ ਜਿਹੜੇ ਮੋਹਤਬਾਰ ਅੱਗੇ ਜਨਾਨੀਆਂ ਲਾ ਲੈਂਦੇ ਨੇ, ਉਹ ਲੈ ਜਾਂਦੇ ਨੇ ਜਨਾਨੀਆਂ ਨੂੰ ਦਿਹਾੜੀ ਤੇ, ਤੇ ਸਾਡਾ ਕੋਈ ਕੰਮ ਨਹੀਂ ਚੱਲਦਾ, ਬੰਦਿਆਂ ਨੂੰ ਕੋਈ ਪੁੱਛਦਾ ਨਹੀਂ।
ਹਾਂ, ਪਿੱਛੇ ਜਾਓ। ਹਾਂ, ਜਨਾਨੀਆਂ ਨੂੰ 200-200 ਰੁਪਏ ਦਿਹਾੜੀ ਦਿੰਦੇ ਆ।
ਇਹ 100 100 200 200 ਦੀ ਦਿਹਾੜੀ।
ਆਪਾਂ ਕੋਸ਼ਿਸ਼ ਕਰ ਲੈਂਦੇ ਆ, ਕੋਸ਼ਿਸ਼ ਕਰ ਲੈਂਦੇ ਆ। ਇੱਕੋ ਮਿੰਟ ਬਾਈ ਜੀ, ਰੋਕ ਕੇ ਜਰਾ। ਹੈਲੋ ਹੈਲੋ, ਇਹ ਖੜਕਾਈ ਮਾੜਾ ਜਿਹਾ, ਖੜਕਾਈ ਨੂੰ ਮਾੜਾ ਜਿਹਾ। ਆਪਾਂ ਕੋਸ਼ਿਸ਼ ਕਰਦੇ ਆ ਬਾਈ ਜੀ, ਰੋਕ ਕੇ। ਇੱਥੇ ਆ ਭੈਣਾਂ ਉਹ ਨੇ ਜਿਹੜੀਆਂ ਮਜ਼ਦੂਰੀ ਦਾ ਕੰਮ ਕਰਦੀਆਂ ਨੇ ਮਨਰੇਗਾ ਤਹਿਤ, ਆਪਾਂ ਗੱਲਬਾਤ ਕਰਦੇ ਆ। ਭੈਣੇ, ਕਿੰਨੀ ਦਿਹਾੜੀ ਮਿਲਦੀ ਹੈ ਤੇ ਰੋਜ਼ ਕੰਮ ਮਿਲ ਜਾਂਦਾ ਤੁਹਾਨੂੰ?
ਹਾਂਜੀ, ਮਿਲ ਜਾਂਦਾ।
ਕਿੰਨੇ ਦਿਹਾੜੀ ਕਿੰਨੀ ਦਿੰਦੇ ਤੁਹਾਨੂੰ?
300।
300 ਪੂਰਾ?
ਹਾਂਜੀ ਹਾਂਜੀ।
300 ਰੁਪਇਆ? 322 ਰੁਪਏ ਸਰਕਾਰੀ ਦਿਹਾੜੀ ਹੈ,
ਹਾਂਜੀ, 300 ਹੀ ਦਿੰਦੇ ਆ ਨਾ ਫਿਰ, ਉਹਨਾਂ ਨੇ ਵੀ ਖਾਣੇ ਹੁੰਦੇ ਆ ਨਾ ਫਿਰ।
ਉਹ ਉਤਲੇ ਬਾਈ ਨਹੀਂ ਦਿੰਦੇ।
ਨਹੀਂ,
ਖਲੋ ਜਾ ਵੀਰ ਜੀ, 300 ਰੁਪਈਆ ਪੂਰਾ ਮਿਲਦਾ ਹੈ, ਉਹਦੇ ਵਿੱਚੋਂ 100 ਦੀ ਖੰਡ, ਚਾਹ, ਰੋਟੀ ਪਾਣੀ ਲਾ ਲਓ ਤੇ ਸਾਨੂੰ
ਹਾਂ, ਪੁੱਛੋ,
ਕਿਰਾਇਆ ਵੀ ਦਿੰਦੇ ਆ।
200 ਰੁਪਈਆ ਬਚਦਾ ਹੈ ਤੇ ਕਿਰਾਇਆ ਵੀ ਦਿੰਨੇ।
ਕਿਰਾਇਆ ਵੀ ਸਰਕਾਰ ਪਲੱਸ ਦਿੰਦੀ ਨਾਲ?
ਹਾਂਜੀ।
ਨਹੀਂ ਜੀ, ਅਸੀਂ ਤੇ ਕਿਰਾਇਆ
ਨਹੀਂ, ਪਰ ਕਿਰਾਇਆ ਹੀ ਦਿੰਦੇ ਆ।
ਕਿਰਾਇਆ ਤੁਸੀਂ ਕੋਲੋਂ ਲੈਂਦੇ ਹੋ?
ਆਪਣੇ ਕੋਲੋਂ ਖੁਦ ਦਿੰਨੇ।
ਹਾਂਜੀ।
ਹਾਂਜੀ।
ਹਾਂਜੀ, ਖੁਦ ਅਸੀਂ ਆਪਣੇ ਕੋਲੋਂ ਕਿਰਾਇਆ ਦਿੰਨੇ, ਖੰਡ ਚਾਹ ਕੱਢਦੇ, ਰੋਟੀ ਖੜਦੇ, ਸਿਰਫ ਸਾਨੂੰ 200 ਰੁਪਿਆ ਬਚਦਾ ਹੈ।
ਆ ਮਜ਼ਦੂਰ ਵੀਰ ਕਹਿ ਰਿਹਾ ਵੀ ਜਨਾਨੀਆਂ ਨੂੰ ਤਾਂ ਕੰਮ ਤੇ ਖੜਦੇ ਆ ਵੀ ਜਨਾਨੀਆਂ ਪੁੱਛ ਗਿੱਛ ਨਹੀਂ ਕਰਦੀਆਂ, ਉਹ ਜਿੰਨੇ ਪੈਸੇ ਚੁੱਪ ਕਰਕੇ ਦੇ ਦਿੰਦੇ ਉਹਨੇ ਲੈ ਲੈਂਦੀਆਂ।
ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਬਿਲਕੁਲ ਸਹੀ ਗੱਲ ਆ।
ਹਾਂਜੀ।
ਘੱਟ ਮਿਲਦੇ ਪੈਸੇ?
ਹਾਂਜੀ, ਘੱਟ ਮਿਲਦੇ।
ਘੱਟ ਮਿਲਦੇ ਆ।
ਹਾਂਜੀ, ਅਸੀਂ ਚਾਹੁੰਦੇ ਵੀ ਸਾਡੀ ਦਿਹਾੜੀ ਵਧੇ।
ਦਿਹਾੜੀ ਵਧੇ।
ਤੇ ਸਾਡਾ ਕੰਮਕਾਰ ਵੀ ਵਧੇ। ਹਾਂਜੀ।
ਐਤਕੀ ਵਾਰੀ ਫਿਰ ਵੋਟਾਂ ਕਿਹਨੂੰ ਪਾਓਗੇ?
ਵੋਟਾਂ ਜਿਹਨੂੰ ਤੁਸੀਂ ਵੀਰ ਜੀ ਆਖੋਗੇ।
ਨਹੀਂ, ਅਸੀਂ ਥੋੜੀ ਕਹਿਣਾ ਜੀ, ਤੁਹਾਡੀ
ਵੋਟਾਂ ਜੋ ਸਾਨੂੰ ਸਹੀ ਲੱਗੂਗਾ ਕਿ ਸਾਡੇ ਵਾਸਤੇ ਸਹੀ ਆ।
ਤੁਹਾਨੂੰ ਕੌਣ ਸਹੀ ਲੱਗਦਾ?
ਜੋ ਸਾਨੂੰ ਸਹੀ ਲੱਗਦਾ ਅਸੀਂ ਉਹਨਾਂ ਨੂੰ ਪਾਵਾਂਗੇ।
ਭਗਵੰਤ ਮਾਨ ਨੇ ਬਹੁਤ ਸਾਰੇ ਕੰਮ ਕੀਤੇ ਆ, ਜਿਵੇਂ ਬੀਬੀਆਂ ਦਾ ਕਿਰਾਇਆ ਫ੍ਰੀ ਕਰ ਦਿੱਤਾ, ਮਨਰੇਗਾ 'ਚ ਕੰਮ ਮਿਲਣ ਲੱਗ ਪਿਆ। ਫਿਰ ਭਗਵੰਤ ਮਾਨ ਤੋਂ ਸਰਕਾਰ ਤੋਂ ਖੁਸ਼ ਜੇ ਕਿ ਨਹੀਂ ਖੁਸ਼?
ਵੋਟਾਂ ਪਾਵਾਂਗੇ ਮੋਦੀ ਨੂੰ। ਸਿਲੰਡਰ ਦਿੱਤੇ, ਲਾਕਡਾਊਨ ਚ ਪੈਸੇ ਦਿੱਤੇ ਆ।
ਅੱਛਾ।
ਮੋਦੀ ਨੂੰ ਪਾਵਾਂਗੇ, ਮੋਦੀ ਜਿੰਦਾਬਾਦ।
ਨਹੀਂ, ਕੰਮ ਤਾਂ ਮਨਰੇਗਾ 'ਚ ਕਰ ਰਹੇ ਹੋ, ਭਗਵੰਤ ਮਾਨ ਨੇ ਕੰਮ ਦਿੱਤਾ ਤੁਹਾਨੂੰ, ਕਿਰਾਇਆ ਤੁਹਾਡਾ ਮਾਫ ਹੋ ਗਿਆ, ਪਰ ਵੋਟਾਂ ਮੋਦੀ ਨੂੰ ਕਿਉਂ?
ਕਿਰਾਇਆ ਨਹੀਂ ਸਾਡਾ ਮਾਫ ਹੋਇਆ, ਕਿਰਾਇਆ ਖੁਦ ਆਪਣੇ ਕੋਲੋਂ ਦਿੰਦੇ ਆ।
ਨਹੀਂ, ਬੱਸ ਕਿਰਾਇਆ ਤਾਂ ਮਾਫ ਆ।
ਬੱਸ ਕਿਰਾਇਆ ਉਹ ਮਤਲਬ ਬੱਸ ਕਿਰਾਇਆ ਹੋਊ ਇੱਧਰ ਦੂਰਾਂ ਦਾ ਮਾਫ, ਤੇ ਪਰ ਜਦੋਂ ਅਸੀਂ ਪਿੰਡਾਂ ਵਿੱਚ ਆਉਣੇ ਹੀ ਆਪਦਾ ਕਿਰਾਇਆ ਲਾ ਕੇ ਆਉਣੇ ਆ।
ਲਾ ਕੇ ਜਾਈਦਾ ਵਾ।
ਤੇ ਵੋਟ ਅਸੀਂ ਆਪਣੀ ਮਰਜ਼ੀ ਨਾਲ।
ਹਾਂਜੀ, ਬੱਸ ਦਾ ਕਿਰਾਇਆ ਲਾ ਕੇ ਜਾਈਦਾ ਜਦੋਂ ਵੀ ਜਾਈਦਾ ਵਾ। ਜੇ ਵੀਰ ਜੀ ਕਿਸੇ ਵੇਲੇ ਆਧਾਰ ਕਾਰਡ ਕੋਲ ਨਹੀਂ ਨਾ ਹੁੰਦਾ ਤੇ ਬੱਸ ਵਾਲੇ ਗਾੜੀਆਂ ਬੋਲਦੇ ਆ ਵੀ ਫ੍ਰੀ ਵੇਖ ਕੇ ਚੜ੍ਹ ਜਾਂਦੀਆਂ ਨੇ।
ਦੇਖੋ, ਉਹ ਤਾਂ ਬੱਸ ਵਾਲੇ ਦੀ ਮਜਬੂਰੀ ਨਾ, ਆਧਾਰ ਕਾਰਡ ਤੇ ਦੇਣਾ ਪਊਗਾ।
ਦੇਣਾ ਪੈਂਦਾ, ਠੀਕ ਆ। ਤੇ ਜੇ ਸਵਾਰੀ ਜ਼ਿਆਦਾ ਹੋ ਜਾਂਦੀ ਆ ਤੇ ਫ੍ਰੀ ਵੇਖ ਕੇ ਬੀਬੀਆਂ ਚੜ੍ਹਦੀਆਂ ਜਾਂਦੀਆਂ ਵਾ। ਇਹ ਚੱਕਰ ਆ।
ਬੱਸ ਵਾਲੇ ਗਲਤ ਬੋਲਦੇ ਆ।
ਤੇ ਬਾਕੀ ਸਾਨੂੰ ਤੇ ਸਾਡੀ ਦਿਹਾੜੀ ਵਧਣੀ ਚਾਹੀਦੀ ਆ। ਸਾਡੇ ਬੰਦਿਆਂ ਦੀ ਮਜ਼ਦੂਰੀ ਵੀ ਬਿਲਕੁਲ ਘੱਟ ਆ। ਪਿੰਡਾਂ 'ਚ ਕੰਮ ਕੋਈ ਨਹੀਂ ਹੈਗਾ, ਪਿੰਡਾਂ ਤੋਂ ਬਾਹਰ ਜਾ ਜਾ ਕੰਮ ਕਰਨ ਡਏ ਆ। ਮਿਹਨਤ ਵੀ ਸਾਡੀ ਕੱਟੀ ਜਾਂਦੀ ਜੇ ਤੇ ਸਾਨੂੰ ਮਿਹਨਤ ਵੀ ਪੂਰੀ ਚਾਹੀਦੀ ਆ, ਕੰਮ ਵੀ ਸਾਨੂੰ 200 ਦਿਨ ਦਾ ਚਾਹੀਦਾ ਵਾ।
ਕਹਿੰਦੇ ਇਹਨਾਂ ਦਾ ਕੰਮ ਬੰਦ ਕਰਾਉਣਾ ਵਾ। ਜੱਟ ਕਹਿੰਦੇ ਇਹਨਾਂ ਦਾ ਕੰਮ ਬੰਦ ਕਰਾਉਣਾ, ਸਾਡੇ ਗੋਹਾ ਸੁੱਟੋ।
ਕਿਉਂ ਬੰਦ ਕਰਾਉਣਾ?
ਕੀ ਸਾਡਾ ਗੋਹਾ
ਗੋਹਾ ਸੁੱਟਣ, ਮਤ ਬੁਲਾਣ ਕੇ ਸਾਡਾ ਗੋਹਾ ਸੁੱਟਣ, ਸਾਡੀ ਲਗਾਮੀ ਕਰਨ, ਲਗਾਮੀ ਨਹੀਂ ਉਹਨਾਂ ਦੀ ਕਰਨੀ ਵੀ। ਅਸੀਂ ਆਪਣੀ ਮਿਹਨਤ ਕਰਾਂਗੇ, ਮਿਹਨਤ ਕਰਕੇ ਖਾਵਾਂਗੇ।
ਮਿਹਨਤ ਕਰਕੇ ਖਾਵਾਂਗੇ।
ਤੇ ਵੋਟ ਅਸੀਂ ਆਪਣੀ ਮਰਜ਼ੀ ਨਾਲ ਪਾਵਾਂਗੇ, ਜਿੱਥੇ ਸਾਨੂੰ ਹੱਕ ਚੰਗਾ ਲੱਗੂ।
ਜਿੱਥੇ ਜਿੱਥੇ ਤੁਹਾਨੂੰ ਚੰਗਾ।
ਵਧੀਆ ਲੱਗੂ ਉੱਥੇ ਵੋਟ ਪਾਵਾਂਗੇ।
ਜਿੱਥੇ
ਜਿੱਥੇ ਸਰਕਾਰ ਸਾਨੂੰ, ਜਿਹੜੀ ਸਰਕਾਰ ਵਧੀਆ ਲੱਗੂ ਉਹਨੂੰ ਵੋਟ ਪਾਵਾਂਗੇ। ਠੀਕ ਹੈ ਨਾ?
ਵਧੀਆ ਫਿਰ ਕੌਣ ਰਹਿ ਗਿਆ? ਪਹਿਲਾਂ ਅਕਾਲੀਆਂ ਤੋਂ ਵੀ ਨਾਰਾਜ਼ ਹੋ ਗਏ, ਕਾਂਗਰਸ ਤੋਂ ਵੀ ਨਾਰਾਜ਼ ਹੋ ਗਏ, ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਗਏ, ਹੁਣ ਤੀਜੀ ਧਿਰ ਕਿਹੜੀ ਆਊ?
ਉਹਨਾਂ ਨੂੰ ਵੀ ਵੋਟ ਪਾਤੀ ਆ।
ਪਹਿਲਾਂ ਵੀਰ ਜੀ ਘਰ ਘਰ ਆਉਂਦੇ, ਘਰ ਘਰ ਵੋਟ ਲੈਣ ਆਉਂਦੇ ਆ, ਉਦੋਂ ਜੱਫੀਆਂ ਪਾ ਪਾ ਮਿਲਦੇ, ਮਾਤਾ ਨੂੰ ਮੱਥਾ ਟੇਕਦੇ ਆ, ਮੁੜ ਕੇ ਕਹਿੰਦਾ ਤੂੰ ਕੌਣ ਮੈਂ ਕੌਣ। ਕੋਈ ਪੁੱਛਦਾ ਮੁੜ ਕੇ? ਕੋਈ ਨਹੀਂ ਜੋ ਪੁੱਛਦਾ।
ਜਾਂਦੇ ਪਤਾ ਮਾਤਾ ਨੂੰ ਕੀ ਕਹਿੰਦੇ? ਬੁੜੀਆਂ ਕਿੱਧਰ ਚੱਲੀਆਂ, ਬੁੜੀਆਂ ਕਿੱਥੋਂ ਆਈਆਂ, ਬੁੜੀਆਂ ਆਂਦੇ ਮੁੜ ਕੇ।
ਮੁੜ ਕੇ ਬੁੜੀਆਂ।
ਮੁੜ ਕੇ ਬੁੜੀਆਂ ਆਂਦੇ ਆ।
ਪਹਿਲਾਂ ਆਂਦੇ ਸਾਡੀ ਮਾਤਾ।
ਕੋਈ ਵੀ ਸਾਡਾ ਭੈਣ ਭਰਾ ਨੂੰ ਕੋਈ ਕੰਮ ਪੈ ਜਾਂਦਾ ਹੈ ਤੇ ਨਾਲ ਨਹੀਂ ਤੁਰਦੇ ਵੀ, ਉਹ ਕਾਹਦਾ ਬੰਦਾ ਜਿਹੜਾ ਨਾਲ ਨਹੀਂ ਤੁਰਦਾ ਵੋਟ
ਪੈਸਾ ਲਾ ਕੇ ਜਾਈਦਾ, ਘਰੋਂ ਪੈਸਾ ਲਾ ਕੇ ਕੰਮ ਕਰਾਈਦਾ ਵਾ।
ਘਰੋਂ ਪੈਸਾ ਲਾ ਕੇ।
ਹਾਂਜੀ।
ਇੱਕ ਮੈਂ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਜਦੋਂ ਮਨਰੇਗਾ ਵਾਸਤੇ ਦਿਹਾੜੀ ਵਾਸਤੇ ਕੋਈ ਜਾਂਦਾ ਨਾ, ਤੇ ਜੇ ਤੁਸੀਂ ਪਹਿਲੀ ਤਾਂ ਗੱਲ ਤੁਸੀਂ 10 ਕਿਲੋਮੀਟਰ ਦੇ ਅੰਦਰ ਅੰਦਰ ਰਹਿਣਾ। ਜੇ 10 ਕਿਲੋਮੀਟਰ ਤੁਹਾਨੂੰ ਜਾਣਾ ਪੈਂਦਾ, ਜਿਹੜਾ ਵਹੀਕਲ ਦਾ ਕਿਰਾਇਆ ਉਹ ਵੀ ਸਰਕਾਰ ਦੇਵੇਗੀ, ਉਹ ਸਰਕਾਰ ਦਾ ਹੱਕ ਬਣਦਾ ਹੈ, ਕਿਰਾਇਆ ਤੁਹਾਡਾ ਪਲੱਸ ਮਿਲੂਗਾ। 322 ਰੁਪਏ ਦਿਹਾੜੀ ਆ, ਉਹ ਤੁਹਾਨੂੰ।
ਮਿਲਣੀ ਚਾਹੀਦੀ ਹੈ। ਜੇਕਰ ਤੁਸੀਂ ਕੰਮ ਦੀ ਮੰਗ ਕਰਦੇ ਹੋ ਵੀਡੀਓ ਸਾਹਿਬ ਕੋਲੋਂ, ਤੁਹਾਨੂੰ ਕੰਮ ਨਹੀਂ ਦਿੱਤਾ ਜਾਂਦਾ ਤੇ 100 ਦਿਨ ਦਾ 1 ਸਾਲ ਦੇ ਵਿੱਚ ਮਹਿੰਗਾਈ ਭੱਤਾ ਤੁਹਾਨੂੰ ਘਰ ਬੈਠਿਆਂ ਮਿਲੇਗਾ, ਜੇਕਰ ਤੁਸੀਂ ਕੰਮ ਵਾਸਤੇ ਦਰਖਾਸਤ ਦਿੱਤੀ ਹੈ। ਇਹ ਸਾਰੀਆਂ ਚੀਜ਼ਾਂ ਨੋਟ ਕਰਨ ਵਾਲੀਆਂ ਤੁਹਾਡੇ, ਜ਼ਰੂਰ ਨੋਟ ਕਰ ਲਓ। ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਹੋਰ ਕੋਈ ਗੱਲਬਾਤ?
ਅਸੀਂ ਤੇ ਇਹੋ ਆਨੇ ਆ ਵੀ ਇਹ ਗਰੀਬਾਂ ਨੂੰ ਕੋਈ ਕੰਮਕਾਰ ਮਿਲੇ ਤੇ ਸਾਰੇ ਕੰਮਕਾਰ ਤੇ ਜਾਣ, ਕੋਈ ਫੈਕਟਰੀਆਂ ਖੋਲਣ ਤੇ ਫੇਰ ਆ ਸਾਰੇ ਭੈਣ ਭਰਾ ਜਿਹੜੇ ਉਤਰੇ ਵੱਜਦੇ ਫਿਰਦੇ ਕੰਧਾਂ ਨਾਲ।
ਮਾਤਾ ਜੀ, ਤੁਸੀਂ ਵੀ ਜਾਂਦੇ ਕੰਮ ਤੇ? ਖਲੋ ਜਾਓ।
ਹਾਂਜੀ ਹਾਂਜੀ, ਜਾਣੇ।
ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਹੋ ਗਈ 60 ਸਾਲ, 70 ਸਾਲ ਦੀ ਹੋ ਗਈ ਆ।
60 70 ਸਾਲ। ਤੁਹਾਡੀ ਉਮਰ ਕੰਮ ਕਰਨ ਦਾ ਤੇ ਹੈ ਨਹੀਂ ਹੁਣ, ਤੇ ਤੁਸੀਂ ਕੰਮ ਕਰ ਲੈਂਦੇ ਹੋ?
ਵਾਹਿਗੁਰੂ, ਮੇਰੀ ਗੱਲ ਸੁਣੋ, ਕੰਮ ਮੈਂ ਨਰੇਗਾ ਦਾ ਆਪ ਲੈਣੀ ਜਾ ਕੇ।
ਅੱਛਾ।
8 ਸਾਲ ਹੋ ਗਏ ਕੰਮ, ਕਾਰਡ ਬਣਵਾਏ, ਕੰਮ ਲੈਣੀ ਆ।
ਅੱਛਾ।
ਤੇ ਬਾਕੀ ਪਾਈਆਂ, ਝਾੜੂ ਵਾਲੇ ਨੇ ਵੋਟਾਂ ਪਾਈਆਂ। ਲੋਕਾਂ ਨੂੰ ਪਿੰਡ ਵਿੱਚ ਆਪੋ ਆਪਣੇ ਹਿਸਾਬ ਨਾਲ 20-20 ਹਜ਼ਾਰ ਰੁਪਈਆ ਬਾਲਿਆਂ ਦੇ ਛੱਤਾਂ ਦੇ ਪਾਏ ਆ, ਸਾਨੂੰ 20 ਰੁਪਈਆ ਵੀ ਨਹੀਂ ਕਿਸੇ ਦਿੱਤੇ।
ਅੱਛਾ।
ਆਹੋ।
ਕਮਰੇ ਆਏ?
ਕਮਰੇ ਆਏ ਆ?
ਨਾ ਕੋਈ ਕਮਰਾ ਸਾਡਾ ਭਰਿਆ, ਨਾ ਕੋਈ ਪਲਾਚਾਈ ਵੀ ਸਾਡੀ ਵਾਪਸ ਕਰਤੀ ਆ।
ਕੀ ਕਾਰਨ, ਕੀ ਕਾਰਨ?
ਉਹਨਾਂ ਆਖਿਆ ਨਹੀਂ ਪਾਉਣੀ ਨਹੀਂ, ਖਤਮ ਹੋ ਗਏ ਫਾਰਮ, ਖਤਮ ਹੋ ਗਏ ਆ।
ਕੋਈ ਕਾਰਨ ਨਹੀਂ ਦੱਸਿਆ ਉਹਨਾਂ?
ਨਾ।
ਚੋਣ ਜਾਬਤਾ।
ਕਾਰਨ ਕੋਈ ਨਹੀਂ ਦੱਸਿਆ?
ਕੋਈ ਨਹੀਂ ਦੱਸਿਆ ਜੀ। ਆਹ, ਨਹੀਂ, ਕੋਈ ਚੋਣ ਜਾਬਤਾ ਨਹੀਂ ਲੱਗਿਆ, ਆਪੋ ਆਪਣੇ ਦੂਜਾ ਮਾਨਾ ਨਾਲ ਬਣਾ ਲਏ ਆ। ਆਹ, ਪਾਰਟੀਆਂ ਪੰਜ ਚਾਰ ਪਾਰਟੀਆਂ ਬਣੀਆਂ।
ਸੋ ਵੱਖ-ਵੱਖ ਵਰਗ ਦੀਆਂ ਵੱਖ-ਵੱਖ ਮਜਬੂਰੀਆਂ ਨੇ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਪੂਰਾ ਦਿਨ ਤੋਂ ਅਸੀਂ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਤੁਹਾਨੂੰ ਦਿਖਾਉਂਦੇ ਰਵਾਂਗੇ। ਅੱਜ ਤੁਸੀਂ ਪੂਰਾ ਦਿਨ ਸਾਡੇ ਨਾਲ ਬਣੇ ਰਹਿਣਾ ਜੀ।